ਸ਼ੰਭੂ ਬਾਰਡਰ ਦੇ ਉੱਪਰ ਮੌਜੂਦ ਹਾਂ ਔਰ ਜਿਸ ਟਰਾਲੀ ਦੇ ਉੱਪਰ ਅਸੀਂ ਖੜੇ ਹਾਂ, ਅੱਧੇ ਸ਼ੰਭੂ ਬਾਰਡਰ ਨੂੰ ਇੱਥੋਂ ਲੰਗਰ ਜਾਂਦਾ ਹੈ। ਇੱਥੇ ਤੁਹਾਨੂੰ ਲੰਗਰ ਦੀ ਹਰ ਇੱਕ ਚੀਜ਼ ਜਿਹੜੀ ਹੈ ਮਿਲੂਗੀ। ਚਾਹ ਪੀਣੀ ਹੈ ਚਾਹ ਮਿਲੂ, ਦੁੱਧ ਪੀਣਾ ਦੁੱਧ ਮਿਲੂ, ਪਾਣੀ ਪੀਣਾ ਪਾਣੀ ਮਿਲੂ ਤੇ ਨਾਲ ਤਿੰਨ ਪ੍ਰਕਾਰ ਦੀਆਂ ਸਬਜ਼ੀਆਂ, ਦਾਲਾਂ, ਰੋਟੀ, ਕੁਝ ਵੀ ਜਿਹੜਾ ਤੁਸੀਂ ਖਾਣਾ ਪੀਣਾ, ਕੱਲੀ ਕੱਲੀ ਚੀਜ਼ ਆ ਟਰਾਲੀ ਤੋਂ ਜਾਊਗੀ, ਕਿਉਂਕਿ ਇਹ ਟਰਾਲੀ ਤਿੰਨ ਦਿਨਾਂ ਦੀ ਇੱਥੇ ਹੈ ਤੇ ਆ ਬਾਈ ਹੋਣੀ ਬਹੁਤ ਵੱਡੀ ਸੇਵਾ ਜਿਹੜੀ ਇੱਥੇ ਕਰ ਰਹੇ ਨੇ। ਹੁਣ ਤੱਕ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਇੱਥੋਂ ਲੰਗਰ ਛਕ ਚੁੱਕੇ ਨੇ। ਤਾਂ ਬਾਈ ਨਾਲ ਗੱਲ ਕਰਦੇ ਹਾਂ। ਬਾਈ, ਕਿਹੜਾ ਪਿੰਡ ਆ?
ਪਿੰਡ ਸਾਡਾ ਮੋਹੀ ਖੁਰਦ ਹੈ ਜੀ।
ਬਾਈ, ਤੀਜਾ ਦਿਨ ਅੱਜ ਤੁਹਾਨੂੰ?
ਹਾਂਜੀ ਹਾਂ, ਤਿੰਨ ਦਿਨ ਹੋ ਗਏ ਜੀ, ਤੇਰਾਂ ਤਰੀਕ ਨੂੰ ਆਏ ਸੀ ਅਸੀਂ ਜੀ, ਤੇ ਹੁਣ ਆਪਣਾ ਇੱਥੇ ਲੰਗਰ ਕਰ ਰਹੇ ਸੇਵਾ।
ਮੈਂ ਹੀ ਦੇਖ ਰਿਹਾ ਸੀ, ਮੈਂ ਪੂਰੇ ਤਿੰਨ ਦਿਨਾਂ ਦੇ ਵਿੱਚ ਜਿੰਨਾ ਇਕੱਠ, ਜਿੰਨਾ ਲੰਗਰ ਇਹ ਟਰਾਲੀ ਤੋਂ ਜਾ ਰਿਹਾ ਹੈਗਾ, ਹੁਣ ਤੱਕ ਕਿੰਨੇ ਕੁਆਂਟਲ ਜਿਹੜਾ ਦੁੱਧ ਲੱਗ ਗਿਆ ਹੋਊਗਾ?
ਸਾਡਾ ਰੋਜ਼ ਦਾ ਜੀ ਚਾਰ ਕੁਇੰਟਲ ਦੁੱਧ ਲੱਗ ਰਿਹਾ ਜੀ, ਜਿਹੜਾ ਪਿੰਡ ਤੋਂ ਲੈ ਕੇ ਆਉਂਦੇ ਇਕੱਠਾ ਕਰਕੇ, ਬਾਕੀ ਇੱਥੇ ਸੰਗਤ ਦੇ ਜਾਂਦੀ ਹੈ ਜੀ। ਹਾਂਜੀ, ਦੁੱਧ ਦਾ, ਲੰਗਰ ਦਾ, ਪ੍ਰਸਾਦੇ ਦਾ। ਅਸੀਂ ਸਵੇਰੇ ਸਾਢੇ ਛੇ ਵਜੇ ਆਉਂਦੇ ਜੀ, ਰਾਤ ਨੂੰ ਦਸ ਗਿਆਰਾਂ ਵਜੇ ਤੱਕ ਸਮਾਪਤੀ ਕਰਦੇ ਹਾਂ ਜੀ।
ਅੱਛਾ, ਸਾਢੇ ਛੇ ਵਜੇ ਆਉਂਦੇ ਆ, ਦੇਖ ਸਕਦੇ ਹੋ ਬਾਈ ਹੋਣੀ, ਤੇ ਗਿਆਰਾਂ ਵਜੇ ਜਾਂਦੇ ਹੋ ਬਾਈ?
ਹਾਂਜੀ ਹਾਂ, ਰਾਤ ਨੂੰ ਦਸ ਗਿਆਰਾਂ ਵੱਜ ਜਾਂਦੇ ਆ ਜੀ।
ਹੂੰ ਰੋਜ਼ਾਨਾ ਚਾਰ ਕੁਆਂਟਲ ਦੁੱਧ ਲੱਗ ਜਾਂਦਾ ਹੈਗਾ।
ਹਾਂਜੀ ਹਾਂਜੀ, ਰੋਜ਼ਾਨਾ ਚਾਰ ਕੁਇੰਟਲ ਦੁੱਧ ਲੱਗ ਰਿਹਾ ਜੀ। ਤੇ ਹੁਣ ਪੂਰਾ ਮਤਲਬ ਲੰਗਰ ਪਿੱਛੇ ਨਹੀਂ ਅਸੀਂ ਕਿਸੇ ਨੂੰ, ਨਾ ਪੰਜਾਬੀ ਨਾ ਪੂਰੇ ਦੇਸ਼ ਨੂੰ ਨਹੀਂ ਅਸੀਂ ਭੁੱਖਾ ਰੱਖਣ ਦਿੱਤਾ, ਠੀਕ ਹੈ ਜੀ। ਐਨੀ ਹਰੀ ਕ੍ਰਾਂਤੀ ਕਹਿੰਦਾ ਆਪਣੇ ਬੋਰਾਂ ਤੇ ਇੰਨਾ ਧਰਤੀ ਤੇ ਇੰਨਾ ਪਾਣੀ ਨੀਚੇ।
ਇਹ ਅੰਦੋਲਨ ਵੀ ਤਾਂ ਹੀ ਲੜੀ ਜਾਂਦੇ ਨੇ ਅਸਲ ਦੇ ਵਿੱਚ, ਜਦੋਂ ਤੱਕ ਤੁਹਾਨੂੰ ਖਾਣ ਪੀਣ ਨੂੰ ਮਿਲੀ ਜਾਊਗਾ ਬੰਦਾ ਬੈਠਾ ਰਹੂਗਾ, ਜੇ ਉਹੀ ਨਹੀਂ ਮਿਲੂਗਾ ਬੰਦਾ ਬਹਿ ਕੇ ਵੀ ਕੀ ਕਰੂ।
ਹਾਂ ਹਾਂਜੀ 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 ਹਾਂਜੀ। ਆ ਹੁਣ ਦੇਖੋ ਜੀ, ਰਾਤ ਵਾਸਤੇ ਦੁੱਧ ਕਰ ਰਹੇ ਆ ਜੀ ਤਿਆਰ ਜੀ, ਆ ਰਾਤ ਨੂੰ ਕਾੜਾ, ਹਾਂ ਕਾੜਾ ਹੋਇਆ ਦੁੱਧ ਚੱਲੂਗਾ ਜੀ।
ਅੱਛਾ, ਇਹ ਰਾਤ ਵਾਸਤੇ ਕਰ ਰਹੇ ਹੋ। ਮੈਂ ਕਹੂੰਗਾ ਵਿਕਰਮ, ਇੱਕ ਵਾਰ ਜੇ ਮਾੜਾ ਦਿਖਾ ਸਕਦੇ ਹੋ ਅੰਦਰ ਟਰਾਲੀ ਦੇ ਵਿੱਚ ਸਮਾਨ ਜੋ ਪਿਆ ਉਹ ਵੀ ਨਾਲ ਨਾਲ ਦਿਖਾਈ ਚੱਲੋ। ਜੋ ਜੋ ਬਾਈ ਹੋਣੀ ਆ ਦੇਖ ਸਕਦੇ ਹੋ ਸੀ, ਦੁੱਧ ਤੇ ਚਾਹ ਦੀ ਸੇਵਾ ਚੱਲ ਰਹੀ ਹੈ, ਸਾਰੇ ਪਤੀਲੇ ਵਗੈਰਾ ਜਿੱਥੇ ਜਿੱਥੇ ਤੱਕ ਕੈਮਰਾ ਜਾ ਸਕਦਾ ਉਹ ਜ਼ਰੂਰ ਦਿਖਾਇਆ ਜਾਵੇ। ਬਾਈ, ਰੋਟੀ ਜੇ ਮੈਂ ਪੁੱਛਾਂ ਲੰਗਰ ਦੇ ਵਿੱਚ ਕੀ ਕੁਛ ਆ, ਲੰਗਰ ਕਿੰਨਾ ਚੱਲਦਾ ਫਿਰ?
ਲੰਗ ਲੰਗਰ ਜੀ ਸਵੇਰੇ, ਪਤਾ ਸਵੇਰੇ ਲੰਗਰ ਘੱਟ ਹੁੰਦੇ ਆ, ਤਾਂ ਕਰਕੇ ਅਸੀਂ ਸਵੇਰੇ ਜਲਦੀ ਆਉਂਦੇ ਆ। ਅਸੀਂ ਸਵੇਰੇ ਤਿੰਨ ਵਜੇ, ਚਾਰ, ਸਾਢੇ ਤਿੰਨ ਵਜੇ ਪਿੰਡ 'ਚ ਅਲੌਸਮੈਂਟ ਕਰਾ ਕੇ ਬੀਬੀਆਂ ਨੂੰ ਵੀ ਕਈ ਘਰਾਂ ਤੋਂ ਲਿਆਂਦੇ ਰੋਟੀਆਂ ਬਣਾ ਕੇ।
ਪ੍ਰਸ਼ਾਦਾ ਘਰੋਂ ਬਣਾ ਕੇ ਲਿਆਉਂਦੇ ਹੋ?
ਹਾਂਜੀ ਹਾਂਜੀ, ਪ੍ਰਸ਼ਾਦਾ ਘਰੋਂ ਬਣਾ ਕੇ ਲੈਂਦੇ ਆ ਜੀ। ਹਾਂ ਵੀ ਜਿਨ੍ਹਾਂ ਨੂੰ ਘਰੇ ਬਣਾ ਕੇ ਬਣਾ ਕੇ ਰੱਖ ਲਏ, ਪਿੰਡ 'ਚ ਇਕੱਠਾ ਕਰ ਲੈਂਦੇ ਆ, ਨਹੀਂ ਆਪਣਾ ਗੁਰਦੁਆਰੇ 'ਚ ਆਪਣਾ ਜੀ ਉੱਥੇ ਤੀਵੀਆਂ ਬੀਬੀਆਂ ਆ ਕੇ ਬਣਾਉਂਦੀਆਂ ਜੀ। ਹਾਂਜੀ,
ਮਾਮੂਲੀ ਜੇ ਮੈਂ ਮਾੜਾ ਗਿਣਤੀ ਪੁੱਛਾਂ ਤਾਂ ਕਿੰਨੀ ਹੋ ਜਾਂਦੀ ਹੋਊਗੀ?
ਇਹ ਸੰਗਤ ਦੀ ਜੀ
ਨਹੀਂ, ਮੰਨ ਲਾ ਰੋਟੀਆਂ ਦੀ ਜੇ ਮੈਂ ਪੁੱਛਾਂ, ਤੁਸੀਂ ਕਹਿੰਦੇ ਹੋ ਘਰੋਂ ਬਣਾ ਕੇ ਲੈ ਕੇ ਆਉਣਾ, ਤਾਂ ਕਿੰਨੀਆਂ ਰੋਟੀਆਂ ਹੋ ਜਾਂਦੀਆਂ?
ਦੋ ਢਾਈ ਕੁਇੰਟਲ ਕਣਕ, ਚਾਰ ਪੰਜ ਥੈਲੇ ਲੱਗ ਜਾਂਦੇ ਜੀ ਰੋਜ਼ ਜੀ ਕਣਕ ਦੇ ਜੀ, ਆਟੇ ਦੇ ਮਤਲਬ ਜੀ। ਹਾਂ, ਦੋ ਢਾਈ ਕੁਇੰਟਲ ਦੇ ਮਤਲਬ ਤਿੰਨ।
ਮੰਨ ਲਓ ਤਿੰਨ ਚਾਰ ਕੁਆਂਟਲ ਲੱਗ ਜਾਂਦੀ ਹੈ।
ਹਾਂਜੀ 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 ਹਾਂਜੀ, ਕੋਈ ਕੋਈ ਹਿਸਾਬ ਨਹੀਂ ਹੈ ਜੀ, ਕੋਈ ਗੱਲ ਨਹੀਂ, ਵਾਧੂ ਮਾਲ ਹੈ ਜੀ।
ਰੋਟੀਆਂ ਦਾ ਕੋਈ ਹਿਸਾਬ ਹੀ ਨਹੀਂ।
ਕਿੱਦਾਂ ਕਿਹਾ ਜੀ, ਹੁਣ ਕੋਈ ਚੱਕਰ ਨਹੀਂ, ਜਦੋਂ ਤੱਕ ਸੰਘਰਸ਼ ਚੱਲੂਗਾ ਇਦਾਂ ਹੀ ਚੱਲਦਾ ਰਹੂਗਾ ਜੀ।
ਮੈਂ ਕਹੂੰਗਾ ਵਿਕਰਮ ਮਾੜਾ ਇੱਧਰ ਵੀ ਜਿਹੜਾ ਦਿਖਾਇਆ ਜਾਵੇ, ਦੇਖੋ ਕਿਵੇਂ ਬਾਬੇ ਬੈਠੇ ਨੇ ਇੱਧਰ, ਕਿਵੇਂ ਜਿਹੜਾ ਸਾਡੇ ਬਜ਼ੁਰਗ ਨੌਜਵਾਨ ਸਾਰੇ ਇਕੱਠੇ ਹੋ ਕੇ ਪ੍ਰਸ਼ਾਦਾ ਪਾਣੀ ਦੇ ਰਹੇ ਨੇ, ਦੇਖ ਸਕਦੇ ਹੋ ਬਾਈ ਨਾ। ਬਾਈ, ਕਿਹੜਾ ਪਿੰਡ ਆ? ਮੌਲੀ।
ਮੋਹੀ ਖੁਰਦ ਜੀ।
ਅੱਛਾ, ਕਿੰਨੇ ਦਿਨ ਹੋ ਗਏ ਫਿਰ ਅੱਜ?
ਹਾਂਜੀ, ਤਿੰਨ ਦਿਨ ਹੋ ਗਏ ਜੀ।
ਰੋਜ਼ਾਨਾ ਕਿੰਨੀਆਂ ਬਾਲਟੀਆਂ ਪਾ ਦਿੰਦੇ ਹੋ ਸਬਜ਼ੀ ਦੀਆਂ?
ਇਹ ਕੋਈ ਗਿਣਤੀ ਨਹੀਂ ਹੈਗੀ ਤਾਂ ਜੀ।
ਫਿਰ ਵੀ ਇੱਕ ਅੰਦਾਜ਼ਾ?
ਇਹਦਾ ਤਾਂ ਕੋਈ ਅੰਦਾਜ਼ਾ ਨਹੀਂ ਹੈ ਜੀ।
ਕੁਆਂਟਲਾਂ ਦੇ ਵਿੱਚ ਹੀ ਜਾਂਦੀ ਹੈ।
ਹਾਂਜੀ ਹਾਂਜੀ।
ਅੱਛਾ, ਉਹ ਬਾਈ ਅਚਾਰ ਵੀ ਦੇਖ ਸਕਦੇ ਹੋ ਤੁਸੀਂ, ਅਚਾਰ ਵੀ ਹੈ ਬਾਲਟੀਆਂ ਦੇ ਵਿੱਚ, ਰੋਟੀ ਹੈ, ਪ੍ਰਸ਼ਾਦੇ, ਸਭ ਕੁਝ। ਜਿਹੜਾ ਤੁਹਾਨੂੰ ਦੱਸਿਆ ਕਿ ਆਹ ਟਰਾਲੀ ਦੇ ਉੱਪਰ ਜਿਹੜਾ ਕੱਲੀ ਕੱਲੀ ਚੀਜ਼ ਮਿਲੂਗੀ ਤੁਹਾਨੂੰ। ਕੋਈ ਬ੍ਰੇਕਫਾਸਟ ਕਿਸੇ ਨੇ ਕਰਨਾ, ਕੋਈ ਦੁਪਹਿਰ ਦਾ ਭੋਜਨ ਕਰਨਾ, ਕੋਈ ਰਾਤ ਦਾ ਕਰਨਾ, ਹਰੇਕ ਚੀਜ਼ ਜਿਹੜੀ ਇੱਥੋਂ ਤੁਹਾਨੂੰ ਮਿਲੂਗੀ। ਬਾਈ, ਕਿੰਨੇ ਕੁਆਂਟਲ ਆਪਣਾ ਜਿਹੜਾ ਸਾਰਾ ਸਮਾਨ ਇਹ ਤੁਸੀਂ ਪਿੰਡ ਚੋਂ ਇਕੱਠਾ ਕਰਕੇ ਲੈ ਕੇ ਆਏ ਹੋ?
ਪਿੰਡ 'ਚ ਵੀਰੇ ਅਨਾਉਂਸਮੈਂਟ ਕਰਾ ਦਿੰਦੇ ਆ ਜਿਵੇਂ, ਤੇ ਆਪਣੇ ਆਪ ਹਾਂ ਆਪਣੇ ਆਪ ਗੁਰਦੁਆਰਾ ਸਾਹਿਬ ਵਿਖੇ ਪਹੁੰਚਾਈ ਜਾਂਦਾ, ਉੱਥੇ ਬਣੀ ਜਾਂਦਾ ਲੰਗਰ, ਤੇ ਉੱਥੇ ਸੇਵਾਦਾਰ ਹੈ ਜਿਹੜੇ ਉਹ ਵੀ ਉੱਥੇ ਇਕੱਠੇ ਹੋ ਕੇ ਮਤਲਬ ਜਿੰਨੀ ਵੀ ਹੋ ਜਾਂਦਾ ਸੇਵਾ ਕਰ ਰਹੇ ਆ ਆਪਣੀ।
ਹਰੇਕ ਕੋਈ ਆ ਤਲਫੁਲ ਪਾਈ ਜਾਂਦਾ, ਕੋਈ ਪਾਣੀ ਦੇ ਜਾਂਦਾ ਹੋਊਗਾ, ਕੋਈ ਆਪਦੀ ਗੁੰਜਾਇਸ਼ ਨਾਲ ਮੰਨ ਲਓ ਹਰੇਕ।
ਆਪਣੀ ਆਪਣੀ ਸਰਦਾ ਹਰ ਇੱਕ ਦੀ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਉਹਨਾਂ ਪਿੰਡ ਵੱਲੋਂ ਕੀਤਾ ਜਾ ਰਿਹਾ।
ਮੈਂ ਦੇਖ ਰਿਹਾ ਸੀ, ਮੈਂ ਇੱਕ ਤਾਂ ਜਗ੍ਹਾ ਬਹੁਤ ਵਧੀਆ ਤੇ ਬੈਠੇ ਹੋ ਸੀ, ਜਮਾ ਵਿਚਾਲੇ ਆ, ਇੱਧਰ ਵੀ ਓਨੇ ਕਿਸਾਨ ਨੇ, ਇੱਧਰ ਵੀ ਓਨੇ, ਤਾਂ ਹਰੇਕ ਕਿਸਾਨਾਂ ਨੂੰ ਵੀ ਆ ਕੇ ਲੈ ਕੇ ਜਾਣਾ ਸਮਾਨ ਇੱਥੋਂ ਸੌਖਾ ਹੈਗਾ।
ਹਾਂਜੀ, ਸਾਰੇ ਪਾਸਿਆਂ ਤੋਂ ਮਤਲਬ ਇਹ ਸੈਂਟਰ ਦੇ ਵਿੱਚ ਪੈ ਰਿਹਾ, ਦੋਨੋਂ ਸਾਈਡ ਤੋਂ ਕਿਸਾਨ ਜਿੰਨੇ ਵੀ ਆਏ ਹੋਏ ਆ, ਬਾਹਰੋਂ ਲਾ ਲਓ, ਨੇੜੇ ਤੇੜੇ ਦੇ, ਸਾਰੇ ਲੰਗਰ ਛਕ ਕੇ ਜਾ ਰਹੇ ਨੇ।
ਭੁੱਖਾ ਨਹੀਂ ਰਹਿਣ ਦੇਣਾ ਕਿਸੇ ਨੂੰ।
ਨਹੀਂ ਵੀਰ ਜੀ, ਨਹੀਂ, ਬਿਲਕੁਲ ਵੀ ਨਹੀਂ।
ਇਹ ਤਾਂ ਉਹੀ ਗੱਲ ਹੈ ਵੀ ਗੁਰੂ ਸਾਹਿਬ ਦੇ ਜਿਹੜੇ ਲੰਗਰ ਨੇ ਹਜੇ ਤੱਕ।
ਹਾਂਜੀ ਹਾਂਜੀ, ਇਹ ਤਾਂ ਬਾਬੇ ਨਾਨਕ ਸਾਹਿਬ ਦਾ ਲੰਗਰ ਚਲਾਇਆ ਹੋਇਆ ਜਿਹੜਾ ਉਹ ਚੱਲਦਾ ਆਇਆ, ਚੱਲਦਾ ਰਹਿਣਾ।
ਰਾਤ ਨੂੰ ਕਿੰਨੇ ਵਜੇ ਤੱਕ ਆਉਂਦੇ ਹੋ ਬਾਈ?
ਰਾਤ ਨੂੰ ਵੀਰ ਜੀ ਗਿਆਰਾਂ ਵੱਜ ਜਾਂਦੇ ਆ, ਦਸ ਗਿਆਰਾਂ ਵੱਜ ਜਾਂਦੇ ਰਾਤ।
ਦਸ ਗਿਆਰਾਂ ਵੱਜ ਜਾਂਦੇ ਨੇ।
ਹਾਂਜੀ, ਸਵੇਰੇ ਫਿਰ ਤਿਆਰੀ ਕਰਕੇ ਫਿਰ ਆ ਜਾਂਦੇ।
ਅੱਛਾ, ਤੇ ਕੱਲ ਤੋਂ ਮੰਨ ਲਓ ਜਿਹੜਾ ਹੁਣ ਸਮਾਨ ਸਾਰੇ ਪਹਿਲਾਂ ਹੀ ਇਕੱਠਾ ਹੋਇਆ ਪਿਆ ਹੁੰਦਾ ਜੋ ਲੈ ਕੇ ਆਉਂਦੇ ਹੋ?
ਹਾਂਜੀ, ਜਿਹੜੀ ਕੱਲ੍ਹ ਦੀ ਤਿਆਰੀ ਆ ਉਹ ਪਿੰਡ 'ਚ ਹੁਣ ਚੱਲ ਰਹੀ ਹੈ।
ਅੱਛਾ ਅੱਛਾ, ਪਿੰਡ 'ਚ ਅਲੱਗ ਤੁਹਾਡੇ ਜਿਹੜੇ ਬੰਦੇ ਬੈਠੇ ਨੇ ਉਹ ਸਮਾਨ।
ਹਾਂ, ਉੱਥੇ ਸੇਵਾਦਾਰ ਬੀਬੀਆਂ ਭਰਾ ਹੋਰ ਸਾਰੇ ਬੈਠੇ ਆ ਜਿਹੜੇ, ਉਹ ਕੱਲ੍ਹ ਦੀ ਉੱਥੇ ਤਿਆਰੀ, ਕੱਲ੍ਹ ਦੀ ਤਿਆਰੀ ਉਹ ਪਹਿਲਾਂ ਹੀ ਕਰੀ ਬੈਠੇ ਆ ਹੁਣ।
ਅੱਛਾ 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 ਅੱਛਾ, ਬਸ ਤੁਸੀਂ ਜਾਣਾ ਟਰਾਲੀ ਫੇਰ ਭਰ ਕੇ ਲੈ ਆਉਣੇ ਹੋ ਸਵੇਰੇ,
ਹਾਂਜੀ, ਸਵੇਰੇ ਫੇਰ ਟਰਾਲੀ ਅੱਠ ਵਜੇ ਇੱਥੇ ਆ ਜਾਣੀ ਹੈ।
ਸਵੇਰੇ ਫੇਰ ਟਰਾਲੀ ਭਰ ਕੇ ਲਿਆਓ।
ਹਾਂ, ਤਿੰਨ ਦਿਨ ਹੋ ਗਏ ਜੀ, ਤੇਰਾਂ ਤਰੀਕ ਨੂੰ ਆਏ ਸੀ ਅਸੀਂ ਜੀ, ਤੇ ਹੁਣ ਆਪਣਾ ਇੱਥੇ ਲੰਗਰ ਕਰ ਰਹੇ ਸੇਵਾ।
ਮੈਂ ਹੀ ਦੇਖ ਰਿਹਾ ਸੀ, ਮੈਂ ਪੂਰੇ ਤਿੰਨ ਦਿਨਾਂ ਦੇ ਵਿੱਚ ਜਿੰਨਾ ਇਕੱਠ, ਜਿੰਨਾ ਲੰਗਰ ਇਹ ਟਰਾਲੀ ਤੋਂ ਜਾ ਰਿਹਾ ਹੈਗਾ, ਹੁਣ ਤੱਕ ਕਿੰਨੇ ਕੁਆਂਟਲ ਜਿਹੜਾ ਦੁੱਧ ਲੱਗ ਗਿਆ ਹੋਊਗਾ?
ਸਾਡਾ ਰੋਜ਼ ਦਾ ਜੀ ਚਾਰ ਕੁਇੰਟਲ ਦੁੱਧ ਲੱਗ ਰਿਹਾ ਜੀ, ਜਿਹੜਾ ਪਿੰਡ ਤੋਂ ਲੈ ਕੇ ਆਉਂਦੇ ਇਕੱਠਾ ਕਰਕੇ, ਬਾਕੀ ਇੱਥੇ ਸੰਗਤ ਦੇ ਜਾਂਦੀ ਹੈ ਜੀ।
ਹੂੰ
ਹਾਂਜੀ, ਦੁੱਧ ਦਾ ਲੰਗਰ ਦਾ ਪ੍ਰਸਾਦੇ ਦਾ। ਅਸੀਂ ਸਵੇਰੇ ਸਾਢੇ ਛੇ ਵਜੇ ਆਉਂਦੇ ਜੀ, ਰਾਤ ਨੂੰ ਦਸ ਗਿਆਰਾਂ ਵਜੇ ਤੱਕ ਸਮਾਪਤੀ ਕਰਦੇ ਹਾਂ ਜੀ।
ਹੂੰ ਅੱਛਾ, ਸਾਢੇ ਛੇ ਵਜੇ ਆਉਂਦੇ ਆ, ਦੇਖ ਸਕਦੇ ਹੋ ਬਾਈ ਹੋਣੀ, ਤੇ ਗਿਆਰਾਂ ਵਜੇ ਜਾਂਦੇ ਹੋ ਬਾਈ?
ਹਾਂਜੀ ਹਾਂ, ਰਾਤ ਨੂੰ ਦਸ ਗਿਆਰਾਂ ਵੱਜ ਜਾਂਦੇ ਆ ਜੀ।
ਹੂੰ ਰੋਜ਼ਾਨਾ ਚਾਰ ਕੁਆਂਟਲ ਦੁੱਧ ਲੱਗ ਜਾਂਦਾ ਹੈਗਾ।
ਹਾਂਜੀ ਹਾਂਜੀ, ਰੋਜ਼ਾਨਾ ਚਾਰ ਕੁਇੰਟਲ ਦੁੱਧ ਲੱਗ ਰਿਹਾ ਜੀ। ਤੇ ਹੁਣ ਪੂਰਾ ਮਤਲਬ ਲੰਗਰ ਪਿੱਛੇ ਨਹੀਂ ਅਸੀਂ ਕਿਸੇ ਨੂੰ, ਨਾ ਪੰਜਾਬੀ ਕਹਿੰਦਾ ਪੂਰੇ ਦੇਸ਼ ਨੂੰ ਨਹੀਂ ਅਸੀਂ ਭੁੱਖਾ ਰੱਖਣ ਦਿੱਤਾ, ਠੀਕ ਹੈ ਜੀ। ਐਨੀ ਹਰੀ ਕ੍ਰਾਂਤੀ ਕਹਿੰਦਾ ਆਪਣੇ ਬੋਰਾਂ ਤੇ ਇੰਨਾ ਧਰਤੀ ਤੇ ਇੰਨਾ ਪਾਣੀ ਨੀਚੇ।
ਇਹ ਅੰਦੋਲਨ ਵੀ ਤਾਂ ਹੀ ਲੜੀ ਜਾਂਦੇ ਨੇ ਅਸਲ ਦੇ ਵਿੱਚ, ਜਦੋਂ ਤੱਕ ਤੁਹਾਨੂੰ ਖਾਣ ਪੀਣ ਨੂੰ ਮਿਲੀ ਜਾਊਗਾ ਬੰਦਾ ਬੈਠਾ ਰਹੂਗਾ, ਜੇ ਉਹੀ ਨਹੀਂ ਮਿਲੂਗਾ ਬੰਦਾ ਬਹਿ ਕੇ ਵੀ ਕੀ ਕਰੂ।
ਹਾਂ ਹਾਂਜੀ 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 ਹਾਂਜੀ। ਆ ਹੁਣ ਦੇਖੋ ਜੀ, ਰਾਤ ਵਾਸਤੇ ਦੁੱਧ ਕਰ ਰਹੇ ਆ ਜੀ ਤਿਆਰ ਜੀ, ਆ ਰਾਤ ਨੂੰ ਕਾੜਿਆ, ਹਾਂ ਕਾੜਿਆ ਹੋਇਆ ਦੁੱਧ ਚੱਲੂਗਾ ਜੀ।
ਅੱਛਾ, ਇਹ ਰਾਤ ਵਾਸਤੇ ਕਰ ਰਹੇ ਹੋ। ਮੈਂ ਕਹੂੰਗਾ ਵਿਕਰਮ, ਇੱਕ ਵਾਰ ਜੇ ਮਾੜਾ ਦਿਖਾ ਸਕਦੇ ਹੋ ਅੰਦਰ ਟਰਾਲੀ ਦੇ ਵਿੱਚ ਸਮਾਨ ਜੋ ਪਿਆ ਉਹ ਵੀ ਨਾਲ ਨਾਲ ਦਿਖਾਈ ਚੱਲੋ। ਜੋ ਜੋ ਬਾਈ ਹੋਣੀ ਆ ਦੇਖ ਸਕਦੇ ਹੋ ਸੀ, ਦੁੱਧ ਤੇ ਚਾਹ ਦੀ ਸੇਵਾ ਚੱਲ ਰਹੀ ਹੈ, ਸਾਰੇ ਪਤੀਲੇ ਵਗੈਰਾ ਜਿੱਥੇ ਜਿੱਥੇ ਤੱਕ ਕੈਮਰਾ ਜਾ ਸਕਦਾ ਉਹ ਜ਼ਰੂਰ ਦਿਖਾਇਆ ਜਾਵੇ। ਬਾਈ, ਰੋਟੀ ਜੇ ਮੈਂ ਪੁੱਛਾਂ ਲੰਗਰ ਦੇ ਵਿੱਚ ਕੀ ਕੁਛ ਆ, ਲੰਗਰ ਕਿੰਨਾ ਚੱਲਦਾ ਫਿਰ?
ਲੰਗ- ਲੰਗਰ ਜੀ ਸਵੇਰੇ, ਪਤਾ ਸਵੇਰੇ ਲੰਗਰ ਘੱਟ ਹੁੰਦੇ ਆ, ਤਾਂ ਕਰਕੇ ਅਸੀਂ ਸਵੇਰੇ ਜਲਦੀ ਆਉਂਦੇ ਆ। ਅਸੀਂ ਸਵੇਰੇ ਤਿੰਨ ਵਜੇ, ਚਾਰ, ਸਾਢੇ ਤਿੰਨ ਵਜੇ ਪਿੰਡ 'ਚ ਅਲੌਸਮੈਂਟ ਕਰਾ ਕੇ ਬੀਬੀਆਂ ਨੂੰ ਵੀ ਜ- ਕਈ ਘਰਾਂ ਤੋਂ ਲਿਆਂਦੇ ਰੋਟੀਆਂ ਬਣਾ ਕੇ।
ਪ੍ਰਸ਼ਾਦਾ ਘਰੋਂ ਬਣਾ ਕੇ ਲਿਆਉਣਾ?
ਹਾਂਜੀ ਹਾਂਜੀ, ਪ੍ਰਸ਼ਾਦਾ ਘਰੋਂ ਬਣਾ ਕੇ ਲੈਂਦੇ ਆ ਜੀ। ਹਾਂ, ਵੀ ਜਿਨ੍ਹਾਂ ਨੂੰ ਘਰੇ ਬਣਾ ਕੇ ਪ- ਬਣਾ ਕੇ ਰੱਖ ਲਏ, ਪਿੰਡ 'ਚ ਇਕੱਠਾ ਕਰ ਲੈਂਦੇ ਆ, ਨਹੀਂ ਆਪਣਾ ਗੁਰਦੁਆਰੇ 'ਚ ਆਪਣਾ ਜੀ ਉੱਥੇ ਤੀਵੀਆਂ ਬੀਬੀਆਂ ਆ ਕੇ ਬਣਾਉਂਦੀਆਂ ਜੀ। ਹਾਂਜੀ।
ਮਾਮੂਲੀ ਜੇ ਮੈਂ ਮਾੜਾ ਗਿ- ਗਿਣਤੀ ਪੁੱਛਾਂ ਤਾਂ ਕਿੰਨੀ ਹੋ ਜਾਂਦੀ ਹੋਊਗੀ?
ਇਹ ਸੰਗਤ ਦੀ ਜੀ?
ਨਹੀਂ, ਮੰਨ ਲਾ ਰੋਟੀਆਂ ਦੀ ਜੇ ਮੈਂ ਪੁੱਛਾਂ, ਤੁਸੀਂ ਕਹਿੰਦੇ ਹੋ ਘਰੋਂ ਬਣਾ ਕੇ ਲੈ ਕੇ ਆਉਣਾ, ਤਾਂ ਕਿੰਨੀਆਂ ਰੋਟੀਆਂ ਹੋ ਜਾਂਦੀਆਂ?
ਦੋ ਢਾਈ ਕੁਇੰਟਲ ਕਣਕ, ਚਾਰ ਪੰਜ ਥੈਲੇ ਲੱਗ ਜਾਂਦੇ ਜੀ ਰੋਜ਼ ਜੀ ਕਣਕ ਦੇ ਜੀ, ਆਟੇ ਦੇ ਮਤਲਬ ਜੀ। ਹਾਂ, ਦੋ ਢਾਈ ਕੁਇੰਟਲ ਦੇ ਮਤਲਬ ਤਿੰਨ।
ਮੰਨ ਲਓ ਤਿੰਨ ਚਾਰ ਕੁਆਂਟਲ ਲੱਗ ਜਾਂਦੀ ਹੈ।
ਹਾਂਜੀ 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 ਹਾਂਜੀ, ਕੋਈ ਕੋਈ ਹਿਸਾਬ ਨਹੀਂ ਹੈ ਜੀ, ਕੋਈ ਗੱਲ ਨਹੀਂ, ਵਾਧੂ ਮਾਲ ਹੈ ਜੀ।
ਰੋਟੀਆਂ ਦਾ ਕੋਈ ਹਿਸਾਬ ਹੀ ਨਹੀਂ।
ਕਿੱਦਾਂ ਕਿਹਾ ਜੀ, ਹੁਣ ਕੋਈ ਚੱਕਰ ਨਹੀਂ, ਜਦੋਂ ਤੱਕ ਸੰਘਰਸ਼ ਚੱਲੂਗਾ ਇਦਾਂ ਹੀ ਚੱਲਦਾ ਰਹੂਗਾ ਜੀ।
ਮੈਂ ਕਹੂੰਗਾ ਵਿਕਰਮ, ਮਾੜਾ ਇੱਧਰ ਵੀ ਜਿਹੜਾ ਦਿਖਾਇਆ ਜਾਵੇ, ਦੇਖੋ ਕਿਵੇਂ ਬਾਬੇ ਬੈਠੇ ਨੇ ਇੱਧਰ, ਕਿਵੇਂ ਜਿਹੜਾ ਸਾਡੇ ਬਜ਼ੁਰਗ ਨੌਜਵਾਨ ਸਾਰੇ ਇਕੱਠੇ ਹੋ ਕੇ ਪ੍ਰਸ਼ਾਦਾ ਪਾਣੀ ਦੇ ਰਹੇ ਨੇ। ਦੇਖ ਸਕਦੇ ਹੋ ਬਾਈ ਨਾ। ਬਾਈ, ਕਿਹੜਾ ਪਿੰਡ ਆ? ਮੌਲੀ?
ਮੋਹੀ ਖੁਰਦ ਜੀ।
ਅੱਛਾ, ਕਿੰਨੇ ਦਿਨ ਹੋ ਗਏ ਫਿਰ ਅੱਜ?
ਹਾਂਜੀ। ਤਿੰਨ ਦਿਨ ਹੋ ਗਏ ਜੀ।
ਰੋਜ਼ਾਨਾ ਕਿੰਨੀਆਂ ਬਾਲਟੀਆਂ ਪਾ ਦਿੰਦੇ ਹੋ ਸਬਜ਼ੀ ਦੀਆਂ?
ਇਹ ਕੋਈ ਗਿਣਤੀ ਨਹੀਂ ਹੈਗੀ ਤਾਂ ਜੀ।
ਫਿਰ ਵੀ ਇੱਕ ਅੰਦਾਜ਼ਾ?
ਇਹਦਾ ਤਾਂ ਕੋਈ ਅੰਦਾਜ਼ਾ ਨਹੀਂ ਹੈ ਜੀ।
ਕੁਆਂਟਲਾਂ ਦੇ ਵਿੱਚ ਹੀ ਜਾਂਦੀ ਹੈ।
ਹਾਂਜੀ ਹਾਂਜੀ।
ਅੱਛਾ, ਉਹ ਬਾਈ ਅਚਾਰ ਵੀ ਦੇਖ ਸਕਦੇ ਹੋ ਤੁਸੀਂ, ਅਚਾਰ ਵੀ ਹੈ ਬਾਲਟੀਆਂ ਦੇ ਵਿੱਚ, ਅ, ਰੋਟੀ ਹੈ, ਪ੍ਰਸ਼ਾਦੇ, ਸਭ ਕੁਝ। ਜਿਹੜਾ ਤੁਹਾਨੂੰ ਦੱਸਿਆ ਕਿ ਆਹ ਟਰਾਲੀ ਦੇ ਉੱਪਰ ਜਿਹੜਾ ਕੱਲੀ ਕੱਲੀ ਚੀਜ਼ ਮਿਲੂਗੀ ਤੁਹਾਨੂੰ। ਕੋਈ ਬ੍ਰੇਕਫਾਸਟ ਕਿਸੇ ਨੇ ਕਰਨਾ, ਕੋਈ ਦੁਪਹਿਰ ਦਾ ਭੋਜਨ ਕਰਨਾ, ਕੋਈ ਰਾਤ ਦਾ ਕਰਨਾ, ਹਰੇਕ ਚੀਜ਼ ਜਿਹੜੀ ਹੈ ਇੱਥੋਂ ਤੁਹਾਨੂੰ ਮਿਲੂਗੀ। ਬਾਈ, ਕਿੰਨੇ ਕੁਆਂਟਲ ਆਪਣਾ ਜਿਹੜਾ ਸਾਰਾ ਸਮਾਨ ਇਹ ਤੁਸੀਂ ਪਿੰਡ ਚੋਂ ਇਕੱਠਾ ਕਰਕੇ ਲੈ ਕੇ ਆਏ ਹੋ?
ਪਿੰਡ 'ਚ ਵੀਰੇ ਅਨਾਉਂਸਮੈਂਟ ਕਰਾ ਦਿੰਦੇ ਆ ਜਿਵੇਂ, ਤੇ ਆਪਣੇ ਆਪ, ਹਾਂ, ਆਪਣੇ ਆਪ ਗੁਰਦੁਆਰਾ ਸਾਹਿਬ ਵਿਖੇ ਪਹੁੰਚਾਈ ਜਾਂਦਾ, ਉੱਥੇ ਬਣੀ ਜਾਂਦਾ ਲੰਗਰ, ਤੇ ਉੱਥੇ ਸੇਵਾਦਾਰ ਹੈ ਜਿਹੜੇ, ਉਹ ਵੀ ਉੱਥੇ ਇਕੱਠੇ ਹੋ ਕੇ ਮਤਲਬ ਜਿੰਨੀ ਵੀ ਹੋ ਜਾਂਦਾ ਸੇਵਾ ਕਰ ਰਹੇ ਆ ਆਪਣੀ।
ਹਰੇਕ ਕੋਈ ਆ ਤਲਫੁਲ ਪਾਈ ਜਾਂਦਾ, ਕੋਈ ਪਾਣੀ ਦੇ ਜਾਂਦਾ ਹੋਊਗਾ, ਕੋਈ ਆਪਦੀ ਗੁੰਜਾਇਸ਼ ਨਾਲ, ਮਤਲਬ ਹਰੇਕ।
ਆਪਣੀ ਆਪਣੀ ਸਰਦਾ ਹਰ ਇੱਕ ਦੀ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਉਹਨਾਂ ਪਿੰਡ ਵੱਲੋਂ ਕੀਤਾ ਜਾ ਰਿਹਾ।
ਮੈਂ ਦੇਖ ਰਿਹਾ ਸੀ, ਮੈਂ ਇੱਕ ਤਾਂ ਜਗ੍ਹਾ ਬਹੁਤ ਵਧੀਆ ਤੇ ਬੈਠੇ ਹੋ ਸੀ, ਜਮਾ ਵਿਚਾਲੇ ਆ, ਇੱਧਰ ਵੀ ਓਨੇ ਕਿਸਾਨ ਨੇ, ਇੱਧਰ ਵੀ ਓਨੇ, ਤਾਂ ਹਰੇਕ ਕਿਸਾਨਾਂ ਨੂੰ ਵੀ ਆ ਕੇ ਲੈ ਕੇ ਜਾਣਾ ਸਮਾਨ ਇੱਥੋਂ ਸੌਖਾ ਹੈਗਾ।
ਹਾਂਜੀ, ਸਾਰੇ ਪਾਸਿਆਂ ਤੋਂ ਮਤਲਬ ਇਹ ਸੈਂਟਰ ਦੇ ਵਿੱਚ ਪੈ ਰਿਹਾ, ਦੋਨੋਂ ਸਾਈਡ ਤੋਂ ਕਿਸਾਨ ਜਿੰਨੇ ਵੀ ਆਏ ਹੋਏ ਆ, ਬਾਹਰੋਂ ਲਾ ਲਓ, ਨੇੜੇ ਤੇੜੇ ਦੇ, ਸਾਰੇ ਲੰਗਰ ਛਕ ਕੇ ਜਾ ਰਹੇ ਨੇ।
ਭੁੱਖਾ ਨਹੀਂ ਰਹਿਣ ਦੇਣਾ ਕਿਸੇ ਨੂੰ।
ਨਹੀਂ ਵੀਰ ਜੀ, ਨਹੀਂ, ਬਿਲਕੁਲ ਵੀ ਨਹੀਂ।
ਇਹ ਤਾਂ ਉਹੀ ਗੱਲ।